ਇੱਕ ਮੂਲ ਨਾ ਬੁੱਝਣ ਆਪਣਾ। ਤੇ ਕੁਝ ਉਹ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਾਡਾ ਮੁੱਢ ਕੀ ਆ। ਸਾਧ ਸੰਗਤ, ਜਦੋਂ ਤੱਕ ਇੱਕ ਰੁੱਖ ਨੂੰ ਆਪਣੇ ਮੂਲ ਬਾਰੇ ਪਤਾ ਨਾ, ਜਦੋਂ ਤੱਕ ਮੂਲ ਉਹਦਾ ਜੁੜਿਆ ਥੱਲੇ ਧਰਤੀ ਨਾਲ ਤੇ ਬਚਾ ਕੇ ਰੱਖਦਾ, ਓਨਾ ਚਿਰ ਹਰਿਆ ਭਰਿਆ, ਓਨਾ ਚਿਰ ਪੱਤੇ ਹਰੇ, ਟਾਹਣੀਆਂ ਹਰੀਆਂ। ਤੇ ਜਿੱਦਣ ਉਹ ਮੂਲ ਵੱਢਿਆ ਜਾਂਦਾ, ਟੁੱਟ ਜਾਂਦਾ, ਫਿਰ ਸਾਰੇ ਰੁੱਖ ਨੂੰ ਨਹੀਂ ਛਾਂਗਣ ਦੀ ਲੋੜ ਪੈਂਦੀ, ਉਹ ਆਪਣੇ ਆਪ ਹੀ ਡਿੱਗ ਪੈਂਦਾ ਜੀ।
ਵਾਹਿਗੁਰੂ।
ਸੁੱਕ ਜਾਂਦਾ ਫਿਰ, ਪੱਤੇ ਸੁੱਕ ਗਏ, ਟਾਹਣੀਆਂ ਸੁੱਕ ਗਈਆਂ, ਮੁੱਲ ਕੀ? ਬਸ ਇਹ ਤੇ ਉਦਾਹਰਨ ਆ ਮਹਾਰਾਜ ਕਹਿੰਦੇ, ਇੱਕ ਮੂਲ ਨਾ ਬੁੱਝਣ ਆਪਣਾ। ਸਾਨੂੰ ਪਤਾ ਹੀ ਨਹੀਂ ਕਈਆਂ ਨੂੰ ਵੀ ਇਹ ਸਾਡਾ ਮੂਲ ਕੀ ਆ। ਸਾਨੂੰ ਪਤਾ ਹੀ ਨਹੀਂ ਵੀ ਸਾਡੀ ਆਰੰਭਤਾ ਕਿੱਥੋਂ ਹੈ। ਸਾਨੂੰ ਪਤਾ ਹੀ ਨਹੀਂ ਵੀ ਅਸੀਂ ਕਰਨ ਕੀ ਆਏ ਆ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿੰਨਾ ਚਿਰ ਆਰੰਭ ਦਾ ਨਹੀਂ ਨਾ ਪਤਾ, ਓਨਾ ਚਿਰ ਕਾਰਜ ਹੀ ਨਹੀਂ ਕਈ ਵਾਰੀ ਬਣਦਾ। ਜਦੋਂ ਆਪਾਂ ਵੀ ਕਹਿੰਦੇ ਨਾ, ਜਦੋਂ ਕੰਮ ਕੋਈ ਕਰਨਾ ਹੁੰਦਾ, ਅਸੀਂ ਕਹਿੰਦੇ ਮੁੱਢ ਨੂੰ ਫੜੀਏ, ਇਹਦਾ ਕਹੀਦਾ ਨਾ, ਮੁੱਢ ਨੂੰ ਫੜੀਏ। ਹੁਣ ਨਸ਼ਾ ਚੱਲਦਾ ਬਹੁਤ ਜ਼ਿਆਦਾ, ਨਿੱਕੇ ਨਿੱਕੇ ਸੌਦਾਗਰ ਵਿਚਾਰੇ ਸਰਕਾਰਾਂ ਨੇ ਜੇਲ੍ਹਾਂ ਦੇ ਵਿੱਚ ਡੱਕੇ ਆ। ਤੇ ਲੋਕ ਭਲਾ ਕੀ ਆਖਦੇ ਆ? ਲੋਕ ਕਹਿੰਦੇ ਮੁੱਢ ਨੂੰ ਫੜੋ, ਜਿੱਥੋਂ ਬਣਦਾ ਪਿਆ, ਜਿੱਥੋਂ ਇਹਦੀ ਪੈਦਾਇਸ਼ ਹੋ ਰਹੀ ਆ। ਜੇ ਪੈਦਾਇਸ਼ ਪਿੱਛੋਂ ਬੰਦ ਹੋ ਜਾਵੇ, ਮੁੱਢ ਹੀ ਮਰ ਜਾਵੇ, ਤੇ ਆਪਣੇ ਆਪ ਹੀ ਆ ਨਿੱਕੇ ਮੋਟੇ ਜਿਹੜੇ ਇਹ ਖਤਮ ਹੋ ਜਾਣੇ ਆ। ਇਸ ਕਰਕੇ ਮੂਲ ਦੀ ਗੱਲ, ਜਿੰਨਾ ਚਿਰ ਮੂਲ ਬਾਰੇ ਸਮਝ ਨਹੀਂ, ਓਨਾ ਚਿਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਾਡਾ ਬਣ ਹੀ ਕੁਝ ਨਹੀਂ ਸਕਦਾ।